ਵੀ ਇਹਨਾਂ ਨੇ ਇਹਨਾਂ ਨਾਲ ਐਵੇਂ ਧੱਕਾ ਕੀਤਾ। ਉਹ ਮੁੰਡੇ ਦਾ ਨਾਮ ਤਾਰੀ ਸੀ। ਸੋ ਪਹਿਲਾਂ ਮੈਂ ਦੱਸਣਾ ਚਾਹੁੰਦਾ ਹਾਂ ਸਾਰਿਆਂ ਨੂੰ ਵਧਾਈਆਂ ਵੀ ਉਹ ਉਹ ਬੰਦੇ ਤੇ ਪਰਚਾ ਦਰਜ ਹੋ ਗਿਆ ਜੋ ਉਹਨੇ ਧੱਕਾ ਕੀਤਾ ਸੀ ਆਪਣੇ ਭਰਾ ਨਾਲ, ਉਹਦੇ ਤੇ, ਉਹਦੀ ਘਰ ਵਾਲੀ ਤੇ ਉਹਦੀ ਮਾਂ ਤੇ, ਤੇ ਨੰਬਰਦਾਰ ਜੰਡਿਆਲੀ ਪਿੰਡ ਦੇ, ਉਹਦੇ ਤੇ ਵੀ ਪਰਚਾ ਦਰਜ ਹੋ ਗਿਆ। ਬਹੁਤ ਮੈਨੂੰ ਬਲੈਕਮੇਲ ਵੀ ਕੀਤਾ, ਪੁੱਠੇ ਸਿੱਧੇ ਕੰਮ ਵੀ ਕਰਵਾਏ। ਕੁਝ ਕਮੀ ਕਰਕੇ ਉਹਨੂੰ ਨਹੀਂ ਕੁਝ ਕਹਿੰਦੇ ਸੀ ਵੀ ਚੱਲ ਛੱਡ, ਨਾਲ ਖਾਧਾ ਹੋਇਆ, ਇਹ ਟੌਟ ਹੈਗਾ ਇਹ ਤੋਂ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਵੈਸੇ ਤਾਂ ਅਸੀਂ ਹੁਣ ਆਪਣੇ ਕੰਮ ਤੋਂ ਰਿਲੇਟਡ ਹੋਰ ਕੋਈ ਵੀਡੀਓਜ਼ ਵਗੈਰਾ ਨਹੀਂ ਕਰਦੇ, ਪਰ ਜਦੋਂ ਕਿਸੇ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ ਹੋਵੇ ਨਾ, ਜਦੋਂ ਉਹ ਚੀਜ਼ ਮੈਨੂੰ ਦਿਖੇ ਵੀ ਅੱਜ ਗੁਰੂ ਮਹਾਰਾਜ ਨੇ ਇਨਸਾਫ ਦਿੱਤਾ ਤੇ ਅੱਜ ਉਹ ਗੱਲ ਤੇ ਆਪਾਂ ਖਰੇ ਉਤਰ ਗਏ ਜਿਹਦੇ ਆਪਾਂ ਲੈ ਕੇ ਤੁਰੇ ਸੀਗੇ। ਕਨੇਚ ਪਿੰਡ ਦਾ ਇੱਕ ਕੇਸ ਸੀਗਾ, ਇੱਕ ਪਰਿਵਾਰ ਨੇ ਆਪਣੇ ਹੀ ਰਿਸ਼ਤੇਦਾਰ ਦੇ ਮਰੇ ਹੋਏ ਭਰਾ ਦੀ ਰਜਿਸਟਰੀ ਕਰਾ ਲਈ ਸੀ। ਇਹ ਵੀਡੀਓ ਅਸੀਂ ਪਾਈ ਸੀ ਪੱਚੀ ਅਗਸਤ ਨੂੰ ਉਹਨਾਂ ਦਾ ਸਪੋਰਟ ਦੇ ਲਈ ਵੀ ਇਹਨਾਂ ਨੇ ਇਹਨਾਂ ਨਾਲ ਐਵੇਂ ਧੱਕਾ ਕੀਤਾ। ਉਹ ਮੁੰਡੇ ਦਾ ਨਾਮ ਤਾਰੀ ਸੀ। ਸੋ ਪਹਿਲਾਂ ਮੈਂ ਦੱਸਣਾ ਚਾਹੁੰਦਾ ਹਾਂ ਸਾਰਿਆਂ ਨੂੰ ਵਧਾਈਆਂ ਵੀ ਉਹ ਉਹ ਬੰਦੇ ਤੇ ਪਰਚਾ ਦਰਜ ਹੋ ਗਿਆ ਜੋ ਉਹਨੇ ਧੱਕਾ ਕੀਤਾ ਸੀ ਆਪਣੇ ਭਰਾ ਨਾਲ, ਉਹਦੇ ਤੇ, ਉਹਦੀ ਘਰ ਵਾਲੀ ਤੇ ਉਹਦੀ ਮਾਂ ਤੇ, ਤੇ ਨੰਬਰਦਾਰ ਜੰਡਿਆਲੀ ਪਿੰਡ ਦੇ, ਉਹਦੇ ਤੇ ਵੀ ਪਰਚਾ ਦਰਜ ਹੋ ਗਿਆ। ਕੱਲ ਪਰਚਾ ਹੋਇਆ, ਮੈਂ ਥੱਲੇ ਪੋਸਟ ਪਾਈ ਹੈ, ਦੇਖ ਸਕਦੇ ਹੋ। ਤੇ ਹੁਣ ਜਿਹੜੇ ਉਦੋਂ ਘੈਂਟ ਬਣਦੇ ਸੀ ਪੂਰੇ ਵੀ ਵੀਡੀਓ ਡਿਲੀਟ ਕਰਨੀ ਹੈ ਕਰ ਦਾਂਗੇ, ਮੇਰਾ ਘਰ ਖਰਾਬ ਕਰਨ ਤੱਕ ਆਏ ਸੀਗੇ। ਚਲੋ ਸਾਡੀ ਗਲਤੀ ਸੀਗੀ ਕੋਈ, ਠੀਕ ਹੈ, ਅਗਲੇ ਨੇ ਗੱਲਾਂ 'ਚ ਆ ਕੇ ਜੋ ਮਰਜ਼ੀ ਕਹਿਤਾ ਕਹਾਤਾ, ਅੱਠ ਨੌ ਮਹੀਨੇ ਆਪਣੇ ਗੱਲਾਂ 'ਚ ਲਗਾ ਕੇ ਬਹੁਤ ਮੈਨੂੰ ਬਲੈਕਮੇਲ ਵੀ ਕੀਤਾ, ਪੁੱਠੇ ਸਿੱਧੇ ਕੰਮ ਵੀ ਕਰਵਾਏ, ਪਰ at the end of the day ਮੇਰਾ ਘਰ ਖਰਾਬ ਕਰਦਾ ਕਰਦਾ ਅੱਜ ਉਹਦਾ ਜੋ ਹੋਇਆ ਸਭ ਨੂੰ ਪਤਾ। ਸਿਕਿਉਰਿਟੀ ਵੀ ਗਈ, ਘਰ ਵਾਲੀ ਵੀ ਗਈ ਤੇ ਕੰਮ ਦਾ ਵੀ ਤੁਹਾਨੂੰ ਪਤਾ ਹੀ ਹੈ। ਸੋ ਅਸੀਂ ਵੀਰਾ ਵੀਰਾ ਕਹਿੰਦੇ ਨਹੀਂ ਉਹਨੂੰ ਸਕਦੇ ਸੀਗੇ, ਆਪਣੀ ਕੁਝ ਕਮੀ ਕਰਕੇ ਉਹਨੂੰ ਨਹੀਂ ਕੁਝ ਕਹਿੰਦੇ ਸੀ ਵੀ ਚੱਲ ਛੱਡ, ਨਾਲ ਖਾਧਾ ਹੋਇਆ, ਇਹ ਟੌਟ ਹੈਗਾ, ਇਹ ਤੋਂ ਆਪਾਂ ਕੀ ਲੈਣਾ ਹਨਾ, ਵੀ ਆਪਾਂ ਇਹਨੂੰ ਇਗਨੋਰ ਕਰੀਏ। ਪਰ ਉਹ ਫੋਨ ਲਾ ਲਾ ਕੇ ਇੰਨਾ ਦਮ ਰੱਖਦਾ ਸੀ ਵੀ ਫੋਨ ਲਾ ਕੇ ਕਹਿੰਦਾ ਸੀ ਰਿਕਾਰਡਿੰਗ ਕਰ, ਫਿਰ ਗਾਲਾਂ ਕੱਢਦਾ ਸੀ ਮਾਵਾਂ ਭੈਣਾਂ ਦੀਆਂ, ਠੀਕ ਹੈ ਨਾ। ਸੋ ਜੋ ਤੇਰੇ ਨਾਲ ਹੋਇਆ ਉਹ ਬਹੁਤ ਵਧੀਆ ਹੋਇਆ। ਇਹ ਇੱਕ ਸਬਕ ਆ ਵੀ ਗੁਰੂ ਸਾਹਿਬ ਹੈਗੇ ਨੇ, ਅਸੀਂ ਸੱਚ ਨਾਲ ਖੜੇ ਸੀ, ਪ੍ਰਸ਼ਾਸਨ ਨੇ ਉਹਨਾਂ ਤੇ ਪਰਚੇ ਦਿੱਤੇ ਆ, ਠੀਕ ਆ, ਤੇਰੇ ਤੇ ਵੀ ਹੋਇਆ, ਠੀਕ ਆ। ਸੋ ਕਿਸੇ ਦਾ ਘਰ ਖਰਾਬ ਕਰਨ ਨਾਲੋਂ ਪਹਿਲਾਂ ਆਪਣਾ ਦੇਖੋ ਵੀ ਤੁਹਾਡਾ ਕੀ ਬਣਦਾ। ਗੱਲ ਕਿੱਥੋਂ ਸ਼ੁਰੂ ਹੋਈ ਸੀ ਤੇ ਅੱਜ ਗੱਲ ਕਿੱਥੇ ਪਹੁੰਚ ਗਈ। ਤੂੰ ਸਾਨੂੰ ਸਾਡਾ ਘਰ ਛਡਾਇਆ, ਨਜਾਇਜ਼ ਝੂਠਾ ਪਰਚਾ ਕਰਵਾਇਆ, ਠੀਕ ਹੈ ਨਾ। ਤੂੰ ਸਾਨੂੰ ਸਾਡਾ ਘਰ ਛਡਾਇਆ, ਝੂਠਾ ਪਰਚਾ ਕਰਾਇਆ। ਮੇਰਾ ਪੰਜ ਦਿਨ ਦਾ ਜਵਾਕ ਸੀ, ਠੀਕ ਹੈ, ਉਹਨੂੰ ਛੱਡ ਛੱਡ ਕੇ ਮੈਂ ਘਰੋਂ ਜਾਂਦਾ ਰਿਹਾ। ਮੇਰੇ ਘਰ ਦਾ ਜੋ ਮਾਹੌਲ ਸੀ ਉਹ ਮੈਨੂੰ ਪਤਾ, ਪਰ ਜੋ ਅੱਜ ਹੋ ਰਿਹਾ ਨਾ ਉਹ ਬਹੁਤ ਵਧੀਆ ਹੋ ਰਿਹਾ ਔਰ ਤੂੰ ਡਿਜ਼ਰਵ ਕਰਦਾ। ਬਹੁਤ ਬੰਦੇ ਵੀਡੀਓ ਦੇਖ ਕੇ ਕਹਿਣਗੇ ਤੈਨੂੰ ਕਿ ਮੈਨੂੰ ਕੋਈ ਕਿਸੇ ਦੀ ਪਰਵਾਹ ਨਹੀਂ, ਸਿੱਧੀ ਗੱਲ ਆ, ਠੀਕ ਹੈ ਨਾ। ਮੈਨੂੰ ਇਹ ਬੰਦੇ ਨੇ ਬਹੁਤ ਦੁਖੀ ਕੀਤਾ ਤੇ ਗੁਰੂ ਸਾਹਿਬ ਨੇ ਇਹਨੂੰ ਉਹਦਾ ਅੰਜਾਮ ਦਿੱਤਾ। ਬਸ ਰੱਬ ਦੇ ਘਰੇ ਦੇਰ ਆ, ਅੰਧੇਰ ਨਹੀਂ ਹੈਗਾ।